ਅਫਸਰ ਜਿਹੜਾ ਹੈ ਪੰਜਾਬ ਦੇ ਵਿੱਚ ਰਹੇਗਾ, ਕੱਲ ਨੂੰ ਛੁੱਟੀ ਕਰਕੇ ਆਪਣੀ ਸਰਵਿਸ ਕਰਕੇ ਜਾਏਗਾ, ਇਹ ਬੰਦਾ ਸਾਨੂੰ ਚਾਹੀਦਾ ਨਹੀਂ।
ਹੂੰ ਜੀ ਹੂੰ
ਇਹ ਬੰਦਾ ਕਿਸੇ ਤਰੀਕੇ ਨਾਲ ਖਤਮ ਹੋਣਾ ਚਾਹੀਦਾ। ਉਹ ਵੀ ਖਾਲਸਾ ਕਿੱਥੇ ਹੋਵੇ, ਸਾਨੂੰ ਦਿਓ ਫਿਰ।
ਜੀ।
ਖਾਲਸਾ ਮੁਰਦਾਬਾਦ ਤਾਂ ਹੀ ਆਖੋ ਦੇ ਕੋਈ ਦਿਓਗੇ ਦੇ।
ਸਹੀ ਗੱਲ ਹੈ।
ਕਿਉਂ ਮੁਰਦਾਬਾਦ ਆਂਦੇ ਹੋ ਖਾਲਸਾ?
ਹੂੰ
ਉਹ ਜਦੋਂ ਮੂਰਖੋ ਸਾਡੇ ਪੱਲੇ ਹੀ ਕੋਈ ਨਹੀਂ ਕੁਛ ਵੀ। ਕੈਰੋਂ ਨਾ ਬਚਿਆ ਰਿਹਾ ਤੇ ਸਾਨੂੰ ਕੁਛ ਨਹੀਂ ਇਹਨੇ ਕਰਨ ਦੇਣਾ।
ਹੂੰ
ਕੈਰੋਂ ਮਰੇਗਾ ਤੇ ਤਾਂ ਸਾਡਾ ਫਾਇਦਾ ਹੈ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਅੱਜ ਪੰਥਕ ਅਕਾਲੀ ਲਹਿਰ ਦੇ ਆਗੂ ਦੇ ਕੋਲ, ਗੁਲਜ਼ਾਰ ਸਿੰਘ ਹੋਰਾਂ ਦੇ ਕੋਲ। ਸੋ ਗੱਲਬਾਤ ਕਰ ਲੈਂਗੇ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਭਾਰਤ ਦੇ ਗ੍ਰਹਿ ਮੰਤਰੀ ਸੀ ਨੇ, ਜੋ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੈਗੇ ਨੇ, ਉਹਨਾਂ ਇੱਕ ਬੜਾ ਵੱਡਾ ਬਿਆਨ ਦਿੱਤਾ ਸੀਗਾ ਸੰਸਦ ਦੇ ਵਿੱਚ। ਕਹਿੰਦੇ ਵੀ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਲੋਕ ਖਰਾਬ ਕਰਦੇ ਸੀਗੇ, ਉਹਨਾਂ ਨੂੰ ਅਸੀਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸੁੱਟਿਆ ਤੇ ਅੱਜ ਕੱਲ੍ਹ ਉਹ ਪਾਠ ਕਰ ਰਹੇ ਵਿੱਚ ਬੈਠ ਕੇ। ਸੋ ਬਹੁਤ ਵੱਡੀ ਉਹਨਾਂ ਨੇ ਗੱਲ ਇੱਕ ਕਹੀ ਹੈ, ਉਸੇ ਮੁੱਦੇ ਤੇ ਗੱਲਬਾਤ ਕਰਦੇ ਹਾਂ। ਸੋ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਬਹੁਤ ਧੰਨਵਾਦ ਜੀ, ਜਿਹੜੇ ਸੁਣਨ ਵਾਲੇ ਸਾਰਿਆਂ ਦਾ ਹੀ ਧੰਨਵਾਦ।
ਭਾਈ ਸਾਹਿਬ ਜੀ, ਸਵਾਲ ਇੱਥੋਂ ਹੀ ਸ਼ੁਰੂ ਕਰਦੇ ਹਾਂ ਵੀ ਜਿਵੇਂ ਇੱਕ ਸਿੱਖ ਕੌਮ ਦੀ ਇੱਕ ਮਹਾਨ ਹਸਤੀ ਹੈਗੀ ਹੈ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ, ਜਿਨ੍ਹਾਂ ਨੇ ਇੱਕ ਸਿੱਖ ਕੌਮ ਦੀ ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਹੈ, ਬਹੁਤ ਵੱਡੀ ਕੁਰਬਾਨੀ ਹੈ ਪੰਜਾਬ ਦੇ ਹੱਕਾਂ ਦੀ ਖਾਤਰ, ਸਿੱਖੀ ਸਿਧਾਂਤਾਂ ਦੀ ਖਾਤਰ ਉਹਨਾਂ ਨੇ ਆਪਣੀ ਜਾਨ ਦਿੱਤੀ ਹੈ, ਸੂਰਬੀਰ ਯੋਧੇ ਸੀਗੇ।
ਹਾਂਜੀ ਹਾਂਜੀ ਹਾਂਜੀ
ਸੋ ਜੇ ਗੱਲ ਕਰੀਏ ਆਪਾਂ ਭਾਰਤ ਸਰਕਾਰ ਦੀ, ਭਾਰਤ ਦੇ ਇੱਕ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਇੱਕ ਵੱਡਾ ਬਿਆਨ ਆਉਂਦਾ ਹੈ, ਇਹ ਕੱਲ ਦੀ ਗੱਲ ਹੈਗੀ ਹੈ।
ਹਾਂਜੀ
ਉਹ ਕਹਿੰਦੇ ਵੀ ਜਿਹੜੇ ਪੰਜਾਬ ਦੇ ਮਾਹੌਲ ਖਰਾਬ ਕਰਦੇ ਸੀਗੇ ਲੋਕ, ਨਾਂ ਨਹੀਂ ਲਿਆ, ਕਹਿੰਦੇ ਉਹਨਾਂ ਨੂੰ ਅਸੀਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸੁੱਟਿਆ।
ਹਾਂਜੀ
ਕਹਿੰਦੇ ਵੀ ਅੱਜ ਕੱਲ੍ਹ ਤਾਂ ਉੱਥੇ ਜਾ ਕੇ ਨਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ।
ਹਾਂਜੀ।
ਤੁਹਾਨੂੰ ਇਹ ਸ਼ਬਦਾਵਲੀ ਕਿਵੇਂ ਲੱਗਦੀ ਆ?
ਬਹੁਤ ਵਧੀਆ ਜੀ, ਸੰਗਤਾਂ ਤੱਕ ਤੁਸੀਂ ਇਹ ਮੈਸੇਜ ਪਹੁੰਚਾ ਰਹੇ ਹੋ।
ਜੀ।
ਗੱਲ ਇਹ ਵੇ ਵੀ ਅੱਜ ਵਾਕਈ ਇਹ ਸਾਡਾ ਬਾਣਾ ਆ, ਸਾਡੀ ਦਸਤਾਰ, ਇਹ ਅੱਜ ਸਮਾਂ ਇਹਨਾਂ ਦੇ ਹੱਥ ਆ ਗਿਆ।
ਹੂੰ ਜੀ।
ਸਮੇਂ ਦੇ ਮੁਤਾਬਕ ਜਦੋਂ ਸਮਾਂ ਇਹੋ ਜਿਹਾ ਆ ਜਾਂਦਾ ਕਿਸੇ ਦੇ ਹੱਥ, ਮਾੜੇ ਬੰਦੇ ਦੇ ਹੱਥ ਅੱਜ ਸਮਾਂ ਹੈ,
ਹੂੰ
ਉਹਨਾਂ ਨੂੰ ਸਾਡਾ ਸਾਰਾ ਕੁਝ ਚੁੱਭਦਾ।
ਹੂੰ
ਇਹਨੂੰ ਵੇਖ ਕੇ, ਇਸ ਚਿਹਰੇ ਨੂੰ, ਇਹ ਦਸਤਾਰ ਨੂੰ, ਇਹ ਜੋ ਦਸਵੇਂ ਪਾਤਸ਼ਾਹ ਸਾਨੂੰ ਬਖਸ਼ਿਸ਼ ਕੀਤੀ ਏ, ਇਹਨੂੰ ਵੇਖ ਕੇ ਇਹਨਾਂ ਦਾ ਅੰਦਰ ਸੜ ਜਾਂਦਾ।
ਮੈਂ ਇੱਕ ਨਾਲ ਹੀ ਤੁਹਾਡੇ ਦੇ ਗੱਲ ਕਰਦਾ ਵੀ ਉਹ ਇਹਨਾਂ ਨੇ ਇਹ ਗੱਲ ਕਹੀ ਹੈ ਵੀ ਭਿੰਡਰਾਂਵਾਲਾ ਬਣਨੇ ਜਾ ਰਹਾ ਥਾ।
ਹਾਂਜੀ, ਮੈਂ ਉਸੇ ਗੱਲ ਤੇ ਆਉਣਾ।
ਹੂੰ ਜੀ ਜੀ।
ਇਹ ਜਿਹੜਾ ਸਾਨੂੰ ਬਾਣਾ ਦਿੱਤਾ ਹੈ ਨਾ, ਇਹ ਭਿੰਡਰਾਂ ਵਾਲਿਆਂ ਦਾ ਨਹੀਂ, ਭਿੰਡਰਾਂ ਵਾਲੇ ਨੇ ਤੇ ਪਾਇਆ ਹੈ ਦਸਵੇਂ ਪਾਤਸ਼ਾਹ ਦਾ ਬਾਣਾ।
ਜੀ। ਹੂੰ ਜੀ ਜੀ।
ਉੱਥੇ ਹੀ ਮੈਂ ਆਉਣ ਲੱਗਾ ਸੀ ਵੀ ਜਿਹੜਾ ਬਾਣਾ ਸਾਨੂੰ ਹੈ ਨਾ, ਇਹ ਖੁਦ ਦਸਵੇਂ ਪਾਤਸ਼ਾਹ ਪਿਤਾ ਜੀ ਨੇ ਸਾਨੂੰ ਬਖਸ਼ਿਆ, ਕੋਈ ਕਿਸੇ ਇਨਸਾਨ ਦਾ ਹੋਰ ਦਾ ਨਹੀਂ ਬਖਸ਼ਿਆ ਆ।
ਜੀ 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 ਜੀ।
ਇਸ ਬਾਣੇ ਤੋਂ ਡਰ ਲੱਗਦਾ
ਹੂੰ
ਕਿਉਂਕਿ ਅੰਦਰ ਪਾਪ ਏ, ਅੰਦਰ ਪਾਪ ਕਰਕੇ ਉਹਨਾਂ ਦੇ ਹਲਚਲ ਹੋ ਜਾਂਦੀ ਏ ਵੀ ਇਹੋ ਜਿਹੇ ਇਨਸਾਨ ਸਾਨੂੰ ਨਜ਼ਰ ਨਹੀਂ ਆਉਣੇ ਚਾਹੀਦੇ ਅੱਜ ਕੱਲ ਐਸੇ ਜ਼ਮਾਨੇ 'ਚ, ਵੀ ਕਿਉਂ ਇਹ ਧਾਰਨ ਕਰਦੇ ਨੇ, ਕਿਉਂ ਕਿਰਪਾਨ ਪਾਈ ਏ, ਕਿਉਂ ਇਹ ਮਰਿਆਦਾ ਰੱਖਦੇ ਨੇ।
ਹੂੰ ਹੂੰ ਜੀ ਹੂੰ
ਸਾਡੀ ਸਾਰੀ ਮਰਿਆਦਾ ਖਤਮ ਕਰਨ ਤੇ ਇਹ ਜਿਹੜਾ ਬੋਲ ਬੋਲਿਆ ਹੈ ਨਾ, ਇਹ ਇੱਕ ਨਾਂ ਤੇ ਉਹਨੇ ਨਹੀਂ ਲਿਆ, ਇਸ਼ਾਰਾ ਹੀ ਬੜਾ ਹੈ, ਇੱਕ ਵੱਡਾ ਸਾਨੂੰ ਇਸ਼ਾਰਾ ਉਹਨੇ ਕੀਤਾ ਹੈ।
ਹੂੰ ਡਿਬਰੂਗੜ੍ਹ ਤੋਂ ਉਹਨੇ ਦੱਸਤਾ।
ਹਾਂਜੀ, ਵੀ ਤੁਹਾਡੀ ਹਾਲਾਤ ਆ ਕਰਾਂਗੇ, ਆਪਣਾ ਇੱਕ ਜ਼ੋਰ ਜਮਾਇਆ ਉਹਨੇ।
ਹੂੰ
ਹਰ ਸਿੱਖ ਨੂੰ ਇੱਕ ਚੀਜ਼ ਸੋਚਣੀ ਵਿਚਾਰਨੀ ਚਾਹੀਦੀ ਹੈ। ਇੱਕ ਉਹਨੇ ਹਕੂਮਤ ਦਾ ਨਸ਼ਾ, ਇੱਕ ਹਕੂਮਤ ਦਾ ਜ਼ੋਰ ਜਿਹੜਾ ਨਾ ਸਾਡੇ ਉੱਤੇ ਉਹਨੇ ਥੋਪਿਆ ਹੈ।
ਹੂੰ ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਸਾਡੀ ਸਰਕਾਰ ਨਹੀਂ ਸੀਗੀ, ਫਿਰ ਵੀ ਅਸੀਂ ਕਹਿੰਦੇ ਵੱਡੀ ਕਾਰਵਾਈ ਕੀਤੀ।
ਨਹੀਂ ਜੀ, ਸਰਕਾਰ ਉਹਨਾਂ ਦੀ ਹੀ ਹੈ।
ਹੂੰ
ਇਹ ਤੇ ਇੱਕ ਡਰਾਮਾ ਜਿਹਾ ਹੈ, ਇਹ ਮੁੱਖ ਮੰਤਰੀ ਆਏ, ਜਦੋਂ ਕੈਰੋਂ ਤੋਂ ਬਾਅਦ ਮੁੱਖ ਮੰਤਰੀ ਕੋਈ ਇਹੋ ਜਿਹਾ ਜੰਮਿਆ ਹੀ ਨਹੀਂ ਵੀ ਜਿਹੜਾ ਸਾਡੀ ਕੋਈ ਗੱਲ ਕਰ ਸਕੇ, ਸਾਡੇ ਵਾਸਤੇ ਕੋਈ ਮਤਲਬ ਆਮ ਦੁਨੀਆ ਕੈਰੋਂ ਨੂੰ ਭੈੜਿਆਂ ਆਂਦੀ ਏ, ਪਰ ਉਹਦੀ ਨੀਤੀ ਜਿਹੜੀ ਸੀ ਉਹ ਸਮਝ ਨਹੀਂ ਸਕੇ ਲੋਕ।
ਜੀ ਹੂੰ ਹੂੰ ਹੂੰ
ਉਦੋਂ ਮਗਰੋਂ ਕੋਈ ਇਹੋ ਜਿਹਾ ਮੁੱਖ ਮੰਤਰੀ ਜੰਮਿਆ ਨਹੀਂ ਪੰਜਾਬ ਦੀ ਗੱਲ ਕਰ ਸਕੇ, ਸਿੱਖਾਂ ਦੀ ਗੱਲ ਕਰ ਸਕੇ।
ਭਾਈ ਸਾਹਿਬ ਜੀ, ਕੈਰੋਂ ਦੀ ਨੀਤੀ ਜਿਹੜੀ ਲੋਕਾਂ ਪੱਖੀ ਸੀਗੀ, ਲੋਕਾਂ ਪ੍ਰਤੀ ਸੀਗੀ।
ਐਸੀ ਠੀਕ ਬਿਲਕੁਲ ਸਿੱਖ ਵਾਸਤੇ ਪੱਕੀ ਸੀ ਉਹਦੀ।
ਹੂੰ ਜੀ।
ਉਹਨੂੰ ਪਤਾ ਸੀ ਵੀ ਜੇ ਪੰਜਾਬੀ ਸੂਬੀ ਇੰਨੀ ਕੁ ਬਣ ਗਈ ਤਾਂ ਸਾਡਾ ਨਾਸ ਹੋ ਜਾਣਾ।
ਹੂੰ ਜੀ।
ਉਹਨੂੰ ਸਾਰਾ ਪਤਾ ਸੀ ਵੀ ਕੀ ਸਿੱਖਾਂ ਦੇ ਅੱਗੇ ਹਾਲਾਤ ਨੇ, ਕਿਉਂਕਿ ਸੈਂਟਰ ਦੇ ਵਿੱਚ ਉਹਨੂੰ ਹਰ ਚੀਜ਼ ਦਾ ਪਤਾ ਸੀ ਵੀ ਇਹ ਕੁਛ ਕਰਨ ਵਾਲੇ ਨੇ, ਅੱਗੇ ਸਾਡੀ ਕੌਮ ਨਾਲ ਆ ਕੁਛ ਹੋਣਾ ਹੈ।
ਹੂੰ ਜੀ
ਉਹ ਪਹਿਲਾਂ ਇਹ ਗੱਲਾਂ ਦੱਸ ਗਿਆ ਵੀ ਸਾਡੇ ਨਾਲ ਵਰਤਣਾ ਤੇ ਸਾਡੇ ਨਾਲ ਹੋਣਾ ਹੈ।
ਹੂੰ ਹੂੰ ਹੂੰ
ਉਹਦੇ ਵਰਗਾ ਉਹ ਵੀ ਆ, ਅਕਾਲੀਆਂ ਨੇ ਸਰਕਾਰ ਦੇ ਹੱਥ ਚੜ੍ਹ ਕੇ ਇਹਨਾਂ ਨੇ ਉਹਨੂੰ ਭੰਡਿਆ ਪੰਜਾਬੀ ਸੂਬੇ ਦੇ ਵਿੱਚ।
ਜੀ।
ਉਹ ਆਂਦਾ ਸੀ ਮੈਂ ਦਿੱਲੀ ਦੀਆਂ ਕੰਧਾਂ ਤੱਕ ਪੰਜਾਬੀ ਸੂਬਾ ਲਿਖਣਾ, ਹੱਥ ਜੋੜਦਾ ਸੀ, ਸਿਆਣੇ ਬਣ ਜਾਓ, ਤੁਹਾਨੂੰ ਕੁਝ ਨਹੀਂ ਮਿਲਣਾ ਵਾਲਾ ਇਸ ਤਰ੍ਹਾਂ।
ਜੀ ਜੀ।
ਪਰ ਇਹਨਾਂ ਨੇ, ਅਕਾਲੀਆਂ ਨੇ ਉਹਨਾਂ ਦੀ ਮਤਲਬ ਇਹ ਗੱਲ ਨਾ ਮੰਨਣ ਕਰਕੇ ਲੋਕਾਂ ਨੂੰ ਬੁੱਧੂ ਬਣਾ ਕੇ, ਕੌਮ ਸਾਰੀ ਨੂੰ ਪਾਗਲ ਬਣਾ ਕੇ ਫਿਰ ਉਹ ਸੈਂਟਰ ਵਾਲੀ ਮਰਵਾਇਆ ਉਹਨੂੰ ਸਾਡਿਆਂ ਬੰਦਿਆਂ ਤੋਂ ਹੀ।
ਹੂੰ ਜੀ।
ਉਦੋਂ ਮਗਰੋਂ ਕੋਈ ਮੁੱਖ ਮੰਤਰੀ ਜੰਮਿਆ ਨਹੀਂ ਜਿਹੜਾ ਸਰਕਾਰ ਦੀ ਗੱਲ ਟਾਲਣ ਵਾਲਾ ਹੈ।
ਕੈਰੋਂ ਨੂੰ ਵੀ ਏਜੰਸੀਆਂ ਨੇ ਮਾਰਿਆ।
ਸੈਂਟਰ ਦੀ ਏਜੰਸੀਆਂ ਨੇ।
ਅੱਛਾ ਜੀ।
ਸੈਂਟਰ ਦੀ ਏਜੰਸੀ ਦੇ ਨਾਲ ਪੂਰਾ ਉਹਦਾ ਇਤਿਹਾਸ ਬਣਿਆ ਹੈ ਵੀ ਇਹ ਕੋਈ ਗੁਲਜ਼ਾਰੀ ਲਾਲ ਨੰਦਾ ਹੀ ਕਿਵੇਂ ਦੇ ਕਿੰਨੇ ਕਿੰਨੇ ਬੰਦੇ ਸਨ ਜਿਹੜੇ ਭੌਂਕੇ ਮਿਨਿਸਟਰ ਬਣਦੇ ਰਹੇ ਨੇ ਪੁਰਾਣੇ।
ਜੀ।
ਇਹ ਸਾਰਿਆਂ ਦੀ ਰਾਏ ਸੀ ਵੀ ਕੈਰੋਂ ਨਾ ਬਚਿਆ ਰਿਹਾ ਤੇ ਸਾਨੂੰ ਕੁਝ ਨਹੀਂ ਇਹਨੇ ਕਰਨ ਦੇਣਾ।
ਹੂੰ।
ਕੈਰੋਂ ਮਰੇਗਾ ਤੇ ਤਾਂ ਸਾਡਾ ਫਾਇਦਾ ਹੈ।
ਹੂੰ।
ਇਹੋ ਜਿਹਾ ਬੰਦਾ ਸੀ ਉਹ ਕੈਰੋਂ।
ਹੂੰ।
ਪਰ ਉਹ ਇਹਨਾਂ ਨੇ ਬਦਨਾਮ ਉਹਨੂੰ ਕਰਕੇ ਉਦੋਂ ਮਗਰੋਂ ਮੁੱਖ ਮੰਤਰੀ ਅੱਜ ਵਾਲਾ ਜਿਹੜਾ, ਇਹਨੂੰ ਤੁਸੀਂ ਮੁੱਖ ਮੰਤਰੀ ਸਮਝਦੇ ਹੋ ਪੰਜਾਬ ਦਾ?
ਦੁਬਾਰਾ ਬੋਲੋ, ਮੈਨੂੰ ਖੰਘ ਆ ਗਈ ਵਿੱਚ। ਹਾਂਜੀ, ਉਹ ਤੋਂ ਬੋਲੋ ਮੁੱਖ ਮੰਤਰੀ।
ਜਿਹੜਾ ਅੱਜ ਮੁੱਖ ਮੰਤਰੀ ਹੈ ਇਹ ਮੁੱਖ ਮੰਤਰੀ ਨਹੀਂ ਪੰਜਾਬ ਦਾ।
ਜੀ, ਹੂੰ।
ਕੈਰੋਂ ਤੋਂ ਮਗਰੋਂ ਬਣੀ ਜੰਮ, ਤੁਹਾਨੂੰ ਇੱਕੋ ਵਾਰ ਦੱਸਿਆ, ਜੰਮੇ ਨਹੀਂ ਕੋਈ ਮੁੱਖ ਮੰਤਰੀ ਬਣਨ ਵਾਲਾ ਵੀ ਪੰਜਾਬ ਦੀ ਕੋਈ ਗੱਲ ਕਰ ਸਕੇ।
ਕੈਰੋਂ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਅੱਜ ਤੱਕ ਨਹੀਂ ਬਣਿਆ।
ਅੱਜ ਤੱਕ ਨਹੀਂ ਬਣਿਆ।
ਨਹੀਂ, ਕਿਹਦਾ ਹੋ ਕੇ ਰਹਿ ਗਿਆ ਫਿਰ?
ਇਹ ਸਰਕਾਰ ਦਾ ਹੀ ਹੋ ਕੇ ਰਹਿ ਗਿਆ, ਸੈਂਟਰ ਦਾ।
ਅੱਛਾ।
ਉਹਦੀ ਸਲਾਹ ਤੋਂ ਬਿਨਾ ਇਹ ਕੁਝ ਨਹੀਂ ਕਰ ਸਕਦਾ।
ਜੀ।
ਇਹ ਜੋ ਉਹਨੇ ਆਖਣਾ ਉਹ ਇਹਨੇ ਕਰਨਾ।
ਹੂੰ।
ਇਹਨੂੰ ਹਿਸਾਬ ਦਾ ਇੱਕ ਪਾਸੇ ਅਹਲੇ ਸਰਕਾਰ ਨੇ ਕੀਤਾ, ਕੋਈ ਮੁੱਖ ਮੰਤਰੀ ਬਣੇਗਾ ਨਾ, ਇਹ ਕਿਉਂ ਗਏ ਨੇ ਸਾਰੇ ਉਹਦੀ ਪਾਰਟੀ ਵਿੱਚ?
ਹੂੰ।
ਸੈਂਟਰ ਕਿਉਂ ਚਲੇ ਗਏ ਨੇ? ਇਸੇ ਗੱਲ ਦਾ ਬਿਪਤਾ ਹੈ ਵੀ ਅਸੀਂ ਕਰ ਕੁਝ ਨਹੀਂ ਸਕਦੇ ਤੇ ਆਪਣਾ ਟਾਈਮ ਲੰਘਾਈਏ ਤੇ ਉਧਰ ਜੁੜ ਜਾਈਏ।
ਹੂੰ।
ਹਾਂਜੀ।
ਸੋ ਭਾਈ ਸਾਹਿਬ ਜੀ, ਅਗਲਾ ਸਵਾਲ ਹੈਗਾ ਵੀ ਹਿਮਾਚਲ ਦੇ ਵਿੱਚ ਜਿਹੜੇ ਆਪਣੇ ਪੰਜਾਬੀ ਲੋਕ ਜਾਂਦੇ ਨੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਨੇ ਜਾਂ ਸੈਰ ਸਪਾਟੇ ਨੂੰ ਜਾਂਦੇ ਨੇ, ਉੱਥੋਂ ਦੇ ਲੋਕਾਂ ਨੇ ਕਹਿੰਦੇ ਮੈਂ ਸੂਦ ਸੂਦ ਹੈਗਾ ਕੋਈ ਉੱਥੋਂ ਦਾ ਮੰਤਰੀ ਹੈ, ਕਹਿੰਦੇ ਉਹਨੇ ਕੋਲ ਖੜ ਕੇ ਜਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਝੰਡਾ ਆਪਣੇ ਪੈਰਾਂ ਦੇ ਵਿੱਚ ਰੋਲਿਆ।
ਹਾਂਜੀ, ਹਾਂਜੀ, ਹੂੰ,
ਇਹ ਮਾਹੌਲ ਖਰਾਬ ਕਰਨ ਵਾਲੇ ਲੋਕ ਹੈ ਕੌਣ ਹੈ, ਕੀ ਸਾਜ਼ਿਸ਼ ਚੱਲਦੀ ਹੈ?
ਵੇਖੋ ਜੀ, ਇਹ ਦਰਅਸਲ ਨਾ ਜਿੰਨਾ ਕਰ ਰਿਹਾ ਸੈਂਟਰ ਕਰ ਰਿਹਾ, ਨਹੀਂ ਕਿਸੇ ਦੀ ਕੀ ਤਾਕਤ ਹੈ।
ਜੀ ਹੂੰ।
ਸਾਡੇ ਨੂੰ ਕਿਉਂਕਿ ਦੇਸ਼ ਹੈ ਸਾਡਾ, ਜਿਹੜੇ ਸਾਡੇ ਲੋਕ ਆਖਦੇ ਨੇ ਸਾਡਾ ਨਹੀਂ ਦੇਸ਼, ਦੇਸ਼ ਦੇ ਹੀ ਮਾਲਕ ਹਾਂ, ਸਾਡਾ ਦੇਸ਼ ਹੈ ਸਾਨੂੰ ਹੱਕ ਹੈ।
ਹੂੰ। ਜੀ, ਹੂੰ।
ਉਹਨਾਂ ਨੂੰ ਹੱਕ ਹੈ, ਸਾਡਾ ਉਹਨਾਂ ਦੇ ਵੀ ਕਦੀ ਦਖਲ ਅੰਦਾਜ਼ੀ ਨਹੀਂ ਹੋਈ।
ਹੂੰ।
ਉਹ ਜੈ ਮਾਤਾ ਦੀ ਕੁਛ ਕਹਿਣ, ਜੈ ਭਾਰਤ ਦੀ ਕਹਿਣ, ਸਾਨੂੰ ਕੋਈ ਇਤਰਾਜ਼ ਨਹੀਂ ਉਹਦੇ 'ਚ।
ਹੂੰ।
ਪਰ ਸਾਨੂੰ ਸਾਡੇ ਤੇ ਉਹਨੂੰ ਇਤਰਾਜ਼ ਹਰ ਇੱਕ ਨੂੰ।
ਜੀ।
ਸੈਂਟਰ ਨੇ ਇਹੋ ਜਿਹੀ ਅੱਗ ਚਿਣਕੀ ਲਾਈ ਹੈ ਬਈ ਉਹਦੇ ਤੇ ਹਰ ਇੱਕ ਬੰਦਾ ਜਿਹੜਾ ਇੱਕ ਪੈਸੇ ਦਾ ਬੰਦਾ ਨਹੀਂ ਉਹ ਵੀ ਬੋਲਦਾ ਇਹਨਾਂ ਚੀਜ਼ਾਂ ਤੇ, ਜਿਹਨੂੰ ਕੋਈ ਗਿਆਨ ਨਹੀਂ।
ਜੀ, ਹੂੰ।
ਅੱਜ ਸਾਡਾ ਦੇਸ਼ ਜੀ ਮੁੱਢ ਤੋਂ ਹੀ ਰਿਹਾ ਹੈ ਇਸ ਭਾਰਤ ਨੂੰ ਬਚਾਉਣ ਦਾ, ਵੀ ਇਹ ਭਾਰਤ ਦੇਸ਼ ਬਚਿਆ ਰਹੇ।
ਜੀ ਹੂੰ।
ਪਰ ਇਹ ਖੁਦ ਇਹਨੂੰ ਉਜਾੜਨਾ ਚਾਹੁੰਦੇ ਨੇ ਇਹ ਭਾਰਤ ਦੇ ਮੰਤਰੀ, ਇਹ ਜਿੰਨੇ ਗ੍ਰਹਿ ਮੰਤਰੀ, ਜਿੰਨਾ ਕੁਛ ਨਾ ਕੁਛ ਉਹ ਬਿਆਨ ਦੇ ਦੇ ਲੋਕ ਇਹਨਾਂ ਦੀ ਸਰਕਾਰ ਹੈ ਉਹ ਸਹਿਮਤ ਹੋ ਜਾਂਦੇ ਨੇ, ਉਹ ਬੋਲਣ ਲੱਗ ਪੈਂਦੇ ਨੇ, ਸਾਡੇ ਗਲ ਪੈਣ ਲੱਗ ਪੈਂਦੇ ਨੇ, ਸਾਡੇ ਝੰਡੇ ਲਾਉਣ ਲੱਗ ਪੈਂਦੇ ਨੇ।
ਜੀ। ਹੂੰ, ਹੂੰ।
ਜਦੋਂ ਅਸੀਂ ਦੇਸ਼ ਦੇ ਰਹਿਣ ਵਾਲੇ ਆ ਤੇ ਅਪਰਾਧ ਕੀ ਹੈ?
ਹੂੰ,
ਕੀ ਅਪਰਾਧ ਅਸੀਂ ਕਰਨੇ ਆ?
ਹੂੰ।
ਬਿਲਕੁਲ ਝੂਠ ਦਾ ਉਹਨਾਂ ਇੱਕ ਬਣਾਇਆ ਆ ਬੜਾ ਵੱਡਾ, ਮਤਲਬ ਇਹਨੂੰ ਕਮਜ਼ੋਰ, ਇੰਨਾ ਕਮਜ਼ੋਰ ਹੋ ਗਿਆ ਨਾ ਅੱਜ ਵੀ ਇਹ ਰੱਬ ਨਾ ਕਰੇ ਲੜਾਈ ਲੱਗੇ ਨਾ, ਇਹਨਾਂ ਦੇ ਪੱਲੇ ਕੁਛ ਨਹੀਂ, ਇਹ ਦੇਸ਼ ਦੇ ਪੱਲੇ ਕੁਛ ਨਹੀਂ ਆਉਣਾ।
ਜੀ। ਹੂੰ। ਹੂੰ।
ਸਾਡਾ ਮੁਲਕ ਹੈ ਯਾਰ, ਜਾਈਏ ਨਿਸ਼ਾਨ ਲਾ ਕੇ ਇਹਨੂੰ ਤਕਲੀਫ ਕੀ ਹੈ?
ਹੂੰ।
ਫੋਟੋ ਲਾਈਏ ਭਿੰਡਰਾਂ ਵਾਲੇ ਦੀ, ਕੀ ਤਕਲੀਫ ਹੈ?
ਜੀ।
ਫੋਟੋ ਫੋਟੋ ਵਿੱਚ ਕੀ ਵੜ ਗਿਆ ਹੈ? ਇਹ ਜਿੰਨੀਆਂ ਫੋਟੋ ਲਾ ਕੇ ਲੰਘਣ, ਅਸੀਂ ਉਹਨਾਂ ਦੀ ਸੇਵਾ ਕਰਨੇ ਆ, ਚਾਹੇ ਕੋਈ ਦੇਵੀ ਦੀ ਲਾ ਕੇ, ਚਾਹੇ ਕਿਸੇ ਦੀ, ਪਰ ਇਹਨਾਂ ਨੇ ਕਸਮ ਚੁੱਕੀ ਹੈ।
ਕਈ ਜਿਹੜੇ ਲੀਡਰ ਹੈਗੇ ਨੇ, ਆਪਾਂ ਕਹੀਏ ਵੀ ਸ਼ਿਵ ਸੈਨਾ ਦੇ ਜਾਂ ਹਿੰਦੂ, ਕਈ ਇਹੋ ਜਿਹੇ ਸ਼ਰਾਰਤੀ ਅਨਸਰ ਹੈਗੇ ਨੇ ਕਈ, ਉਹ ਗੱਲ ਕਹਿੰਦੇ ਨੇ ਵੀ ਖਾਲਿਸਤਾਨ ਉਹਦਾ ਨਾਅਰਾ ਲਾਉਂਦੇ ਸੀ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ, ਵੱਖਰੇ ਰਾਜ ਦੀ ਗੱਲ ਕਰਦੇ ਸੀ, ਉਹਨਾਂ ਨੇ ਕਈ ਹਿੰਦੂਆਂ ਦਾ ਕਤਲ ਕੀਤਾ ਕਹਿੰਦੇ।
ਵੇਖੋ ਜੀ, ਇਹ ਬੜੀ ਲੰਮੀ ਗੱਲ ਹੈ। ਇਹ ਸਰਕਾਰ ਜੋ ਕੁਝ ਕੀਤਾ, ਨਾ ਭਿੰਡਰਾਂ ਵਾਲਾ ਕੁਝ ਖਾਲਿਸਤਾਨ ਮੰਗਿਆ ਸੀ, ਉਹਨੇ ਹੱਕ ਮੰਗੇ ਸਨ ਲੋਕਾਂ ਗਰੀਬਾਂ ਦੇ।
ਹੂੰ। ਜੀ।
ਭਈ ਤੁਸੀਂ ਅੱਜ ਤੱਕ ਉਹ ਮਤਾ ਪੜ੍ਹ, ਅਨੰਦਪੁਰ ਸਾਹਿਬ ਵਾਲਾ ਮਤਾ ਪੜ੍ਹ ਕੇ ਵੇਖ ਲਓ, ਭਈ ਸਾਰੇ ਬਈ ਲੋਕ ਹਰ ਇੱਕ ਨੂੰ ਜਿਉਣ ਦਾ ਹੱਕ ਦਿਓ ਕੋਈ ਭੁੱਖਾ ਨੰਗਾ ਨਾ ਰਹੇ।
ਹੂੰ। ਜੀ। ਹੂੰ।
ਇਹਨਾਂ ਧੱਕੇ ਨਾਲ ਬਣਾਇਆ ਸਰਕਾਰ ਨੇ। ਸਰਕਾਰ ਚਾਹੁੰਦੀ ਨਹੀਂ ਕਿਸੇ ਦਾ ਭਲਾ ਕਰਨਾ, ਵੀ ਲੋਕ ਭੁੱਖੇ ਮਰਨ, ਲੋਕ ਗਲਤ ਟੁਰੇ ਫਿਰਨ।
ਹੂੰ। ਜੀ।
ਸਾਰਾ ਸਿਲਸਿਲਾ ਸਰਕਾਰ ਨੇ ਵਿਗਾੜਿਆ ਹੈ, ਕੋਈ ਨਹੀਂ ਹੋਰ ਵਿਗਾੜਨ ਵਾਲਾ ਜੀ ਹਿੰਦੁਸਤਾਨ ਦੇ ਵਿੱਚ।
ਹੂੰ। ਹੂੰ। ਚਲੋ ਭਾਈ ਸਾਹਿਬ ਜੀ, ਅਗਲੇ ਸਵਾਲ ਤੇ ਆਉਣੇ ਆ ਵੀ ਜਿਸ ਤਰ੍ਹਾਂ ਜਿਹੜੀ ਗੱਲ ਹੋਈ ਸੀ ਹਿਮਾਚਲ ਦੇ ਵਿੱਚ ਜਦੋਂ ਝੰਡੇ ਦੀ ਬੇਅਦਬੀ ਕੀਤੀ ਹੈ, ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਹਿਮਾਚਲ ਤੋਂ ਬੱਸਾਂ ਆਉਂਦੀਆਂ ਸੀ ਉਹਦੇ ਵਿੱਚ ਉਹਦੇ ਸਾਹਮਣੇ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪੋਸਟਰ ਚਿਪਕਾਏ, ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ।
ਹਾਂਜੀ। ਹਾਂਜੀ,
ਹੁਣ ਸ਼ਿਵ ਸੈਨਾ ਨੇ ਕੱਲ ਇੱਕ ਹੋਰ ਕਦਮ ਚੁੱਕਿਆ ਵੀ ਉਹ ਬੱਸਾਂ ਜਿਹੜੀਆਂ ਪੰਜਾਬ ਦੀਆਂ ਸੀ ਉਹਦੇ ਤੇ ਭਾਰਤ ਮਾਤਾ ਦੀ ਫੋਟੋ ਲਗਾ ਕੇ ਖਾਲਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ।
ਨਹੀਂ ਵੇਖੋ ਜੀ, ਆਹ ਗੱਲ ਮਾੜੀ ਏ ਬਈ ਨਾ ਤੇ ਜੀ ਕੋਈ ਖਾਲਿਸਤਾਨ ਬਣ ਗਿਆ, ਨਾ ਕੋਈ ਇਹਦਾ ਨਾਂ ਹੈ।
ਹੂੰ। ਜੀ।
ਇਹ ਵੀ ਇੱਕ ਨਾ ਰੌਲਾ ਪਾ ਕੇ ਤੇ ਇੱਕ ਸਾਨੂੰ ਮਾਰਨ ਦੀ ਸਾਜ਼ਿਸ਼ ਤੇ ਬੜੀ ਤਗੜੀ।
ਜੀ।
ਜਦੋਂ ਖਾਲਿਸਤਾਨ ਸਾਡਾ ਤਾਂ ਹੈ ਹੀ ਨਾ ਕਿਧਰੇ, ਜਾਂ ਤਾਂ ਸਾਨੂੰ ਦੇਣ।
ਹੂੰ। ਜੀ।
ਇਹਦਾ ਨਾਰਾ ਲਾਣਾ ਜਿਹੜਾ ਹੈ ਕਿ ਦੇਸ਼ ਦੇ ਵਿੱਚ ਅੱਗ ਬਾਲਣ, ਇਹ ਤੀਲੀ ਲਾ ਰਹੇ ਨੇ, ਵੀ ਸਾਡੇ ਲੋਕ ਵੀ ਬੇਸਮਝ ਨੇ।
ਜੀ। ਹੂੰ। ਹੂੰ।
ਕੋਈ ਖਾਲਿਸਤਾਨ ਇਸ ਤਰ੍ਹਾਂ ਜੰਕਾਰਿਆਂ ਨਾਲ ਜਾਂ ਇਸ ਤਰ੍ਹਾਂ ਕਦੀ ਬਣਿਆ ਨੀ ਖਾਲਿਸਤਾਨ?
ਜੀ।
ਖਾਲਿਸਤਾਨ ਦੀ ਕੋਈ ਗੱਲ ਨਹੀਂ ਸਾਡੇ ਕੋਲ।
ਹੂੰ।
ਇੱਕ ਸ਼ਰਾਰਤੀ ਲੋਕਾਂ ਨੇ ਇੱਕ ਮੈਂ ਸਮਝਣਾ ਵੀ ਬੜਾ ਵੱਡਾ ਸਾਡੇ ਤੇ ਥੋਪਿਆ ਹੈ ਭਈ ਖਾਲਿਸਤਾਨ ਕਹੇਗਾ ਕਿਸੇ ਨੂੰ ਮਾਰੋ, ਕਿਸੇ ਨੂੰ ਅੰਦਰ ਦਿਓ।
ਜੀ।
ਸਾਡਾ ਗੁਰੂ ਸਾਨੂੰ ਹਾਂ ਆਖ ਗਿਆ ਖਾਲਸੇ ਦਾ ਰਾਜ। ਸਾਡੇ ਗੁਰੂ ਨੇ ਇਹ ਗੱਲ ਆਖੀ ਵੀ ਤੁਹਾਡਾ ਸਾਰੇ ਥਾਈਂ ਰਾਜ ਹੈ।
ਹੂੰ।
ਰਾਜ ਇਸ ਤਰ੍ਹਾਂ ਵੀ ਸਾਡੀ ਨੇਕ ਨੀਤੀ ਕਰਕੇ ਵੀ ਬਾਹਰ ਦੇ ਮੁਲਕਾਂ ਵਿੱਚ ਵੀ ਮੱਲਾਂ ਮਾਰੀਆਂ ਸਾਡੇ ਨਿਸ਼ਾਨ ਸਾਹਿਬ ਨੇ, ਵੀ ਖਾਲਸਾ ਹੀ ਉਹਦੇ ਤੋਂ ਚੁੱਭਦੇ ਨੇ।
ਹੂੰ।
ਉਹ ਚੀਜ਼ ਇਹਨੂੰ ਦਿਖਾ ਦਿਖਾ ਕੇ ਸਾਡੇ ਅੱਗੇ ਖਾਲਸਾ ਨਾ ਸਾਨੂੰ ਕੋਈ ਦਿੰਦੇ ਨੇ ਵੀ ਦੇ ਕੇ ਸਾਂ, ਜਾਂ ਤੇ ਕੋਈ ਦੇਣ ਨਾ ਸਾਨੂੰ ਪਤਾ ਬਈ ਸਾਡਾ ਖਾਲਸਾ ਨੇ।
ਜੀ।
ਇੱਕ ਸਾਨੂੰ ਸਿਰਫ ਨਾ ਮਾਰਨ ਵਾਸਤੇ ਤੇ ਸਾਨੂੰ ਜੇਲ੍ਹਾਂ 'ਚ ਦੇਣ ਵਾਸਤੇ ਇਹ ਵੀ ਇਹਨਾਂ ਆਪ ਹੀ ਨਾਰਾ ਬਣਾ ਦਿੱਤਾ
ਹੂੰ। ਹੂੰ। ਜੀ।
ਸਾਡੇ ਪੱਲੇ ਕੁਛ ਵੀ ਨਹੀਂ।
ਹੂੰ।
ਸਾਡੇ ਮੁੰਡੇ ਅੰਦਰ ਦੇਣਗੇ, ਜਿਹੜਾ ਬੋਲੇਗਾ ਉਹਨੂੰ ਅੰਦਰ ਦੇਣਗੇ।
ਹੂੰ।
ਸਿਰਫ ਇੱਕ ਝੂਠ ਹੀ ਮਾਰੀ ਜਾਂਦੇ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹੂੰ।
ਜਾਂ ਤੇ ਸਾਡਾ ਕੋਈ ਦੱਸੋ ਵੀ ਖਾਲਸਾ ਕਿੱਥੇ ਹੋਵੇ, ਸਾਨੂੰ ਦਿਓ ਫਿਰ।
ਜੀ।
ਖਾਲਸਾ ਮੁਰਦਾਬਾਦ ਤਾਂ ਹੀ ਆਖੋ ਦੇ, ਕੋਈ ਦਿਓਗੇ ਦੇ।
ਸਹੀ ਗੱਲ ਹੈ।
ਕਿਉਂ ਮੁਰਦਾਬਾਦ ਆਂਦੇ ਹੋ ਖਾਲਸਾ?
ਹੂੰ।
ਉਹ ਜਦੋਂ ਮੂਰਖੋ ਸਾਡੇ ਪੱਲੇ ਹੀ ਕੋਈ ਨਹੀਂ ਕੁਛ ਵੀ।
ਹੂੰ।
ਸਾਡਾ ਤਾਂ ਜੀਵਨ ਹਰਾਮ ਹੀ ਨਾ ਕੀਤਾ ਹੈ।
ਜੀ।
ਸਾਡੇ ਗੁਰੂ ਦੀ ਮਰਿਆਦਾ ਸਾਡੇ ਤੋਂ ਖਿੱਚਦੇ ਨੇ ਪਏ, ਉਹ ਸਾਡੇ ਤੋਂ ਖੋਹਦੇ ਨੇ ਤੇ ਨਾਂ ਵਿੱਚ ਭਿੰਡਰਾਂਵਾਲੇ ਦਾ ਲੈ ਦਿੰਦੇ ਨੇ ਵੀ ਉਹਦੀ ਨਕਲ, ਇਹ ਨਕਲ ਤੇ ਸਾਡੇ ਗੁਰੂ ਨੇ ਦਿੱਤੀ ਹੈ, ਸਾਡੀ ਇਹ ਨਕਲ ਕੌਣ ਮਗਨਾਉਣ ਵਾਲੇ ਨੇ?
ਹੂੰ। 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 ਹੂੰ।
ਨਾ ਅਸੀਂ ਇਹ ਨਕਲ ਤੋਂ ਹਟਣਾ।
ਜੀ।
ਅਸੀਂ ਕਿਸੇ ਨੂੰ ਤੰਗ ਕਰ ਰਹੇ ਹਾਂ, ਕੋਈ ਕਿਸੇ ਨੂੰ ਮਾਰ ਰਹੇ ਹਾਂ ਜਾਂ ਕਿਸੇ ਅਸੀਂ ਤਾਂ ਤੁਸੀਂ ਬੱਸ ਵਿੱਚ ਆਖਿਆ ਸਾਡੇ ਵੱਲੋਂ ਬ੍ਰਹਮਾ ਦੀ ਐਲਾਨ, ਕਿਸੇ ਹੋਰ ਦੇਵੀ ਦੀ, ਸਾਨੂੰ ਤਾਂ ਤਕਲੀਫ ਹੀ ਕੋਈ ਨਹੀਂ।
ਹਾਂ ਵੀ। ਹੂੰ। ਆ ਖਾਲਸਾ ਤਾਂ ਸਰਬੱਤ ਦਾ ਭਲਾ ਮੰਗਦਾ ਹੈ।
ਹਾਂਜੀ, ਇਹ ਸਾਰੇ ਮੂਰਖ ਹੋਏ ਫਿਰਦੇ ਨੇ ਜੀ।
ਜੀ।
ਮੂਰਖ ਨਿਰੰਕਾਰ ਖੋਰੇ ਕਰੀ ਜਾਂਦਾ, ਕਿਉਂਕਿ ਸਮਾਂ ਜ਼ਿਆਦਾ ਚਿਰ ਰਾਜ ਨਹੀਂ ਚੱਲਦੇ ਹੁੰਦੇ।
ਹੂੰ।
ਬਾਰਾਂ ਅੱਠ ਨੌ ਵਰੇ ਮੁਗਲ ਨੇ ਰਾਜ ਕੀਤਾ, ਪਰ ਇੱਕ ਬੰਦੇ ਨਹੀਂ ਕੀਤਾ।
ਜੀ। ਹੂੰ।
ਵਿੱਚ ਕਦੀ ਦੂਜਾ ਜੋਰਾਵਰ ਬਣ ਗਿਆ, ਕਦੀ ਮੁਗਲ ਹਕੂਮਤ ਦਾ ਰਾਜ ਜ਼ਰੂਰ ਰਿਹਾ, ਉਹਦੇ ਵਿੱਚ ਘਾਟ ਵਾਧ ਹੁੰਦੀ ਰਹੀ ਹੈ, ਆਖਰ ਨੂੰ ਖਤਮ ਹੋ ਗਿਆ।
ਜੀ। ਹੂੰ।
ਇਹ ਜਿਹੜਾ ਰਾਜ ਹੈ ਨਾ, ਇਹ ਵੀ ਥੋੜੇ ਦਿਨ ਚੱਲੇਗਾ। ਜਿਹੜੇ ਹਾਲਾਤ ਨੇ, ਜਾਂ ਤੇ ਕੋਈ ਬਾਹਰੋਂ ਬਲਾ ਪਏਗੀ, ਇੰਨੀ ਫੁੱਟ ਵੱਧਦੀ ਜਾਂਦੀ ਹੈ, ਇੰਨਾ ਸਾਡਾ ਬੇਤਫਾਕਾ ਕੰਮ ਹੋਇਆ ਜਾਂਦਾ, ਸਿੱਖ ਨੂੰ ਕੋਈ ਨਾ ਕੋਈ ਨਵੀਂ ਦੇ ਦਿੰਦੇ ਨੇ, ਭਿੰਡਰਾਂ ਵਾਲੇ ਦੀ ਅਸੀਂ ਬੰਨੀ ਦੇਣਾ, ਸਾਨੂੰ ਕੌਣ ਡੱਕੇਗਾ ਭਿੰਡਰਾਂ ਵਾਲੇ?
ਹੂੰ। ਜੀ। ਹੂੰ।
ਭਿੰਡਰਾਂ ਵਾਲੇ ਦੇ ਵਿੱਚ ਕਿਉਂ ਨਾਂ ਲੈਂਦੇ ਨੇ? ਅਸੀਂ ਗੁਰ ਦੇ ਗੁਰੂ ਦੇ ਸਿੰਘ ਹਾਂ, ਸਾਨੂੰ ਬਾਬੇ ਦੀਪ ਸਿੰਘ ਤੋਂ ਇਹ ਬਾਣਾ ਮਿਲਿਆ, ਦਸਵੇਂ ਪਾਤਸ਼ਾਹ ਆਪ ਸਾਨੂੰ ਦਿੱਤਾ ਹੈ, ਤੇ ਕਿਉਂ ਸਾਡੇ ਨਾਲ ਇਹ ਕਰਦੇ ਨੇ?
ਹੂੰ। ਜੀ। ਬਿਲਕੁਲ। ਹੂੰ।
ਅਸੀਂ ਨਹੀਂ ਇਹਨਾਂ ਚੀਜ਼ਾਂ ਨੂੰ ਮੰਨਦੇ।
ਸੋ ਭਾਈ ਸਾਹਿਬ ਜੀ, ਅਖੀਰਲਾ ਸਵਾਲ ਕਰਦੇ ਹਾਂ ਵੀ ਪਹਿਲਾਂ ਵੀ ਕਈ ਵਾਕਿਆ ਹੋਏ ਨੇ, ਜਿਵੇਂ ਮਹਾਰਾਸ਼ਟਰ ਦੇ ਵਿੱਚ ਸਿੱਖ ਸਰਦਾਰ ਨੂੰ ਕੁੱਟਿਆ ਗਿਆ ਸੀਗਾ। ਫਿਰ ਬੰਗਾਲ ਦੇ ਵਿੱਚ ਗੱਲ ਕਰੀਏ, ਬੰਗਾਲ ਦੇ ਵਿੱਚ ਇੱਕ ਏਐਸਆਈ ਅਫਸਰ ਸੀਗਾ ਸਿੱਖ ਸਰਦਾਰ, ਕਹਿੰਦੇ ਵੀ ਤੂੰ ਖਾਲਿਸਤਾਨੀ ਹੈ। ਹੁਣ ਜਿਹੜੀ ਕੱਲ ਪਰਸੋਂ ਦੀ ਇੱਕ ਘਟਨਾ ਵਾਪਰੀ ਹੈ ਹਰਿਆਣੇ ਦੇ ਵਿੱਚ, ਇੱਕ ਕਰਨਲ ਸਿੱਖ ਸਰਦਾਰ ਕਹਿੰਦੇ ਵੀ ਔਨ ਡਿਊਟੀ ਸੀਗਾ, ਦਿੱਲੀ ਤੋਂ ਆਪਣੇ ਘਰ ਆ ਰਿਹਾ ਸੀਗਾ, ਰਸਤੇ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਮਿਲਦੇ ਨੇ ਪੁਲਿਸ ਦੀ ਵਰਦੀ ਵਿੱਚ, ਉਹ ਸ਼ਰਾਰਤੀ ਅਨਸਰ ਸੀਗੇ, ਉਹਨਾਂ ਨੇ ਕੁੱਟਮਾਰ ਕੀਤੀ ਕਰਨਲ ਦੇ ਨਾਲ, ਸਿੱਖ ਸਰਦਾਰ ਦੇ ਨਾਲ। ਤੁਹਾਨੂੰ ਇਹ ਸਾਰਾ ਮਾਹੌਲ ਕਿਵੇਂ ਲੱਗਦਾ?
ਨਹੀਂ ਜੀ ਨਹੀਂ, ਉਹ ਕੋਈ ਗੁੰਡੇ ਨਹੀਂ, ਗੁੰਡੇ ਸਾਡੇ ਪੰਜਾਬ ਦੇ ਗੁੰਡੇ ਨੇ, ਸਰਕਾਰੀ ਜਿਹੜੇ ਥਾਪੇ ਗੁੰਡੇ ਨੇ, ਪੁਲਿਸ ਵਾਲੇ ਸਿੱਧੇ ਗੁੰਡੇ ਨੇ।
ਹੂੰ। ਜੀ। ਹੂੰ।
ਮਤਲਬ ਇਹ ਸਾਰਾ ਕੁਝ ਸਰਕਾਰ ਕਰਾ ਰਹੀ ਹੈ।
ਹੂੰ।
ਸਿੱਖ ਅਫਸਰ ਇਹਨਾਂ ਜਿਹੜੇ ਚੰਗੇ ਸਿੱਖ ਅਫਸਰ ਨੇ, ਇਹਨਾਂ ਨੇ ਬਹੁਤ ਜ਼ਿਆਦਾ ਮਾਰੇ ਨੇ, ਉਹਨਾਂ ਦੀ ਤਰੱਕੀ ਤੋਂ ਇਹ ਉਹ ਕੰਮ ਵੀ ਉਹਨਾਂ ਤੋਂ ਲੈ ਲੈਂਦੇ ਨੇ, ਭੌਂ ਕੇ ਉਹਨੂੰ ਖਤਮ ਕਰਨ ਦਾ ਵੀ ਇਹਨਾਂ ਦਾ ਸਿਲਸਿਲਾ ਹੈ ਵੀ ਐਡਾ ਅਫਸਰ ਜਿਹੜਾ ਪੰਜਾਬ ਦੇ ਵਿੱਚ ਰਹੇਗਾ, ਕੱਲ ਨੂੰ ਛੁੱਟੀ ਕਰਕੇ ਆਪਣੀ ਸਰਵਿਸ ਕਰਕੇ ਜਾਏਗਾ, ਇਹ ਬੰਦਾ ਸਾਨੂੰ ਚਾਹੀਦਾ ਨਹੀਂ, ਇਹ ਬੰਦਾ ਕਿਸੇ ਤਰੀਕੇ ਨਾਲ ਖਤਮ ਹੋਣਾ ਚਾਹੀਦਾ।
ਹੂੰ। ਹੂੰ। ਜੀ। ਹੂੰ। ਜੀ। ਹੂੰ।
ਇਹ ਸਰਕਾਰ ਦੀ ਸਾਰੀ ਇਹ ਚਾਲ ਏ।
ਜਿਹੜੀ ਭਾਈ ਸਾਹਿਬ ਉਹਨਾਂ ਨੇ ਲੰਬੇ ਸਮੇਂ ਦੇਸ਼ ਦੀ ਸੇਵਾ ਕੀਤੀ ਹੈ ਫੌਜ ਦੇ ਵਿੱਚ ਬਾਰਡਰਾਂ ਤੇ ਰਹਿ ਕੇ, ਉਹ ਫਿਰ
ਕੋਈ ਉਹਨਾਂ ਨੂੰ ਕੋਈ ਇਸ ਸੇਵਾ ਨਾਲ ਨਹੀਂ ਉਹਨਾਂ ਨੂੰ ਇਸ ਸੇਵਾ ਨਾਲ ਕੋਈ ਮਤਲਬ ਨਹੀਂ।
ਜੀ,
ਉਹਨੂੰ ਸਿੱਖ ਜਿਹੜਾ ਬੰਦਾ ਹੈ ਨਾ, ਜਿਹੜਾ ਜ਼ਰੂਰਤ ਵਾਲਾ ਹੈ, ਜਿਹੜਾ ਚੰਗੇ ਚਾਲ ਚੱਲਣ ਫੌਜ ਵਿੱਚ ਰੱਖਦਾ, ਇਹ ਹੁਣ ਦੇਸ਼ ਸਾਰਿਆਂ ਦੇ ਰੌਲਾ ਪੈ ਗਿਆ। ਇਹਨਾਂ ਦੀ ਕਰਤੂਤ ਦਾ ਨਾ ਸਾਰੀ ਦੁਨੀਆ ਤੇ ਪਤਾ ਲੱਗ ਗਿਆ ਵੀ ਇਹ ਐਡਾ ਜਨਰਲ ਫੌਜ ਦਾ, ਐਡੀ ਉਹਦੀ ਸਰਵਿਸ ਵਧੀਆ, ਤੇ ਉਹਨੂੰ ਮਾਮੂਲੀ ਜਿਹਾ ਦੋ ਚਾਰ ਕਦੀ ਖਾਨਾ ਜਿਹਾ ਕਿਵੇਂ ਕੁੱਟ-ਕੁੱਟ ਕੇ ਕਿਤੇ ਸਾਰੇ ਕੁੱਟਿਆ।
ਹੂੰ ਹੂੰ
ਸਰਕਾਰ ਬਿਨਾਂ ਸੈਂਟਰ ਤੋਂ ਉਹਨਾਂ ਦੀ ਤਾਕਤ ਨਹੀਂ ਕੁੱਟ ਜਾਣ।
ਉਹਦਾ ਦੋਸ਼ ਕੀ ਸੀ ਕਰਨਲ ਦਾ?
ਕੋਈ ਦੋਸ਼ ਨਹੀਂ ਸੀ, ਪ੍ਰਸ਼ਾਦਾ ਪਾਣੀ ਹੋਟਲ ਚੋਂ ਛਕ ਰਿਹਾ ਸੀ।
ਹੂੰ
ਇਹੀ ਦੋਸ਼ ਸੀ ਵੀ ਜਿਹੜਾ ਖੜਾ ਹੋ ਗਿਆ ਲੰਗਰ ਪਾਣੀ, ਆਪਣਾ ਘਰ ਜਾਣਾ ਸਾਸੂ ਤੇ ਬੇਟਾਈਮਾ ਹੋ ਗਿਆ, ਤੇ ਘਰਦਿਆਂ ਜੀਆਂ ਨੂੰ ਕਿੱਥੇ ਪਰੇਸ਼ਾਨ ਕਰਾਂਗੇ, ਚੱਲ ਆਪਾਂ ਪਿਓ ਪੁੱਤਰ ਇਥੋਂ ਦੋ ਦੋ ਫੁਲਕੇ ਛਕ ਜਾਂਦੇ ਆ।
ਜੀ।
ਆਹ ਗੱਲ ਸੀ, ਹੋਰ ਕੋਈ ਗੱਲ ਨਹੀਂ ਸੀ।
ਹੂੰ ਭਾਈ ਸਾਹਿਬ ਜੀ, ਜਿਵੇਂ ਸਿੱਖਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਇਸ ਦੇਸ਼ ਦੇ ਵਿੱਚ, ਕੀ ਇਹ ਸਿੱਖਾਂ ਦਾ ਦੇਸ਼ ਨਹੀਂ ਹੈਗਾ?
ਨਹੀਂ, ਉਹ ਸਮਝਦੇ ਨਹੀਂ।
ਹੂੰ
ਤੁਸੀਂ ਦੇਖੋ, ਦੋ ਚਾਰ ਹਿੰਦੂ ਭਾਵੇਂ ਬੋਲਦੇ ਹੋਣ, ਮੈਂ ਤੁਹਾਡੇ ਮੀਡੀਆ ਰਾਹੀਂ ਆਨਾ, ਸਾਰੇ ਹਿੰਦੂ ਸਾਡੇ ਦੁਸ਼ਮਣ ਨੇ।
ਜੀ, ਹੂੰ
ਕਦੀ ਇਹਨਾਂ ਪੰਜਾਬ ਦੇ ਲੰਡਾ ਹੋ ਗਿਆ, ਪੰਜਾਬ ਦੀ ਰਾਜਧਾਨੀ ਨਹੀਂ ਚੰਡੀਗੜ੍ਹ ਖੋਇਆ ਗਿਆ, ਕਦੀ ਕਿਸੇ ਮੰਗਿਆ ਵੀ ਸਾਡਾ ਹੱਕ ਚਾਹੀਦਾ?
ਹੂੰ
ਪਾਣੀ ਲੁੱਟਿਆ। ਜੇ ਪਾਣੀ ਦਾ ਮੁਆਵਜ਼ਾ ਮਿਲਦਾ ਸਾਰੇ ਪੰਜਾਬ ਵਾਸਤੇ ਫਾਇਦਾ ਜਾਂ ਨੁਕਸਾਨ ਹੈ?
ਜੀ।
ਇਹ ਸਭ ਸਾਨੂੰ ਮਾਰਨ ਵਾਸਤੇ ਨੇ, ਜਿੰਨੇ ਹਿੰਦੂ ਨੇ ਇੱਥੇ ਬੈਠੇ ਇਹ ਸਾਡਾ ਨੁਕਸਾਨ ਕਰਨ ਵਾਸਤੇ ਬੈਠੇ ਨੇ।
ਜੀ,
ਕੋਈ ਇਹਨਾਂ ਸਿੱਖਾਂ ਦੇ ਵਾਸਤੇ ਅੱਜ ਤੱਕ ਮੈਨੂੰ ਦੱਸੋ, ਸੰਤਾਲੀ ਤੋਂ ਪਿੱਛੇ ਸਾਡੇ ਨਾਲ ਧੱਕਾ ਹੀ ਨਾ ਹੋ ਰਿਹਾ, ਕਿਨੇ ਹਾਂ ਮਾਰਿਆ ਗਿਆ ਹਾਂ ਦਾ ਨਾਰਾ?
ਹੂੰ
ਬਿਲਕੁਲ ਨਹੀਂ ਜੀ।
ਜੀ।
ਇਹ ਬਿਲਕੁਲ ਅਸੀਂ ਤੇ ਇਹਨਾਂ ਅੱਗੇ ਹੱਥ ਜੋੜਨੇ ਆ, ਨਾ ਅਸੀਂ ਇਹਨਾਂ ਦਾ ਬੁਰਾ ਕਰਨੇ ਆ, ਪਰ ਫੇਰ ਵੀ ਹੈਵੀ ਹੋਈ ਜਾਂਦੇ ਨੇ ਵੀ ਸਾਡੇ ਤੋਂ ਪਤਾ ਨਹੀਂ ਕੀ ਕਰਾਊ ਨੇ, ਤੇ ਰੱਬ ਜਾਣੇ ਕੀ ਕਰਾਊ ਨੇ ਸਾਡੇ ਤੋਂ, ਕੀ ਇਹ ਸੋਚਦੇ ਨੇ।
ਹੂੰ ਸੋ ਦੋਸਤੋ, ਤੁਸੀਂ ਗੱਲਬਾਤ ਸੁਣੀ ਹੈ, ਭਾਈ ਗੁਲਜ਼ਾਰ ਸਿੰਘ ਪੰਥਕ ਅਕਾਲੀ ਲਹਿਰ ਦੇ ਜਿਹੜੇ ਆਗੂ ਹੈਗੇ ਨੇ, ਗੱਲਬਾਤ ਕੀਤੀ ਹੈ। ਜਿਸ ਤਰ੍ਹਾਂ ਮੁੱਦਾ ਸੀਗਾ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ, ਅਮਿਤ ਸ਼ਾਹ ਗ੍ਰਹਿ ਮੰਤਰੀ ਭਾਰਤ ਦੇ ਨੇ ਗੱਲ ਕਹੀ ਵੀ ਜਿਹੜੇ ਪੰਜਾਬ ਦੇ ਵਿੱਚ ਲੋਕ ਭਿੰਡਰਾਂਵਾਲਾ बनने चाहते थे, वो आज आजकल डिब्रूगढ़ जेल में उधर पाठ करते हैं, ਪਾਠ ਕਰ ਰਹੇ हैं ਗੁਰੂ ਗ੍ਰੰਥ ਸਾਹਿਬ ਦਾ। ਸੋ ਉਸੇ ਮੁੱਦੇ ਤੇ ਗੱਲ ਕੀਤੀ ਹੈਗੀ ਹੈ। ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਵੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਦਾ ਨਿਰਾਦਰ ਕੀਤਾ ਗਿਆ ਸੀਗਾ। ਸੋ ਭਾਈ ਸਾਹਿਬ ਨੇ ਜਾਣਕਾਰੀ ਦਿੱਤੀ ਹੈ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।